ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਮੈਂ ਕਿਹਾ ਚੱਲ ਅੱਜ ਪਾਰਕ 'ਚ ਚੱਲਦੇ ਹਾਂ ਘੁੰਮਣ ਵਾਸਤੇ। ਸੰਡੇ ਸੀਗਾ ਅੱਜ, ਸਮਾਣੀ ਸੀਗੇ। ਅੱਜ ਸੰਡੇ ਮਾ ਲੁਤਫ਼ ਉਠਾਉਂਦੇ ਸੰਡੇ ਦਾ, ਤੇ ਉਦੋਂ ਬਾਅਦ ਛੋਟੇ ਮੋਟੇ ਕੰਮ ਨੇ, ਨਾਲੇ ਉਹ ਨਿਬੇੜ ਲਾਂਗੇ। ਇੱਕ ਇੱਧਰ ਭਾਖੜਾ ਨਹਿਰ ਦੇ ਨਾਲੇ ਨਾ ਸੂਆ ਨਵਾਂ ਬਣ ਰਿਹਾ ਹੈਗਾ, ਬਹੁਤ ਵਧੀਆ ਟੌਪ ਦਾ ਬਣ ਰਿਹਾ। ਪਰ ਇੱਥੇ ਆ ਜਿਹੜਾ ਗੰਦ ਖਾਨਾ ਨਾ ਸਾਲਾ, ਇਹ ਨਹੀਂ ਕਿਧਰੇ ਪਾਸੇ ਜਾ ਰਿਹਾ ਹੈਗਾ। ਮਾੜਾ ਜਿਹਾ ਮੀਂਹ ਆਉਂਦਾ ਗਾ, ਦੇਖ ਲਓ ਸਾਰਾ ਸਿਰੇ ਤੋਂ ਸਿਰੇ ਤੱਕ ਸਾਰਾ ਪਾਣੀ ਓ ਪਾਣੀ ਖੜ੍ਹ ਜਾਂਦਾ, ਬੜਾ ਗੰਦ ਆ। ਇੱਕ ਇੱਧਰ ਰਹਿੰਦੇ ਸਾਰੇ ਚੌਲ ਖਾਣੇ ਨੇਗੇ। ਤੇ ਚਲੋ ਬਾਕੀ ਦੇਖਦੇ ਹਾਂ। ਸੂਆ ਤਾਂ ਬਣ ਗਿਆ ਵਧੀਆ ਸਾਰਾ ਸਿਰੇ ਤੋਂ ਸਿਰੇ ਤੱਕ, ਪਰ ਜਿਹੜਾ ਇਹ ਪਾਣੀ ਹੈਗਾ ਨਾ, ਇਹਦਾ ਕੋਈ ਹੀਲਾ ਨਹੀਂ ਹੋ ਰਿਹਾ ਹੈਗਾ। ਆ ਇੱਧਰ ਸਾਰੇ ਇੱਧਰ ਚੌਲ ਖਾਣੇ ਰਹਿ ਰਹੇ ਨੇ ਰੇਹੜੀਆਂ ਰੂੜੀਆਂ ਵਾਲੇ। ਤੇ ਆਹ ਦੇਖੋ ਸਾਰਾ ਇਹ ਪਾਣੀ, ਬੜਾ ਭੈੜਾ ਪਾਣੀ ਖੜ੍ਹਦਾ ਇੱਥੇ, ਨਾ ਕੋਈ ਲੰਘ ਸਕਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਸੂਆ ਵੈਸੇ ਵਧੀਆ ਬਣ ਗਿਆ। ਹੁਣ ਆਪਾਂ ਚੱਲਦੇ ਆਂਗੇ ਪਾਰਕ 'ਚ ਘੁੰਮ ਕੇ ਆਉਂਦੇ ਹਾਂ। ਚਲੋ ਆਪਾਂ ਨੂੰ ਕੀ ਆ, ਜਿਹਦੇ ਅੱਖਾਂ ਦੁਖਣਗੇ ਆਪੇ ਹੀ ਪੱਟੀ ਬੰਨੂਗਾ। ਆਹ ਦੇਖੋ ਕੀ ਗੰਦ ਮੰਦ ਸਾਰਾ ਸਾਲਾ, ਪਤਾ ਨਹੀਂ ਕੀ ਹੋਇਆ ਹੋਇਆ ਇੱਥੇ, ਖੜ੍ਹਨ ਨੂੰ ਜੀ ਨਹੀਂ ਕਰਦਾ ਹੈਗਾ। ਤੇ ਚਲੋ ਆਪਾਂ ਚੱਲਦੇ ਆਂਗੇ ਹੁਣ ਘੁੰਮਣ, ਆਪਾਂ ਕਾਹਨੂੰ ਆਪਣਾ ਮੂਡ ਜਿਹਾ ਖਰਾਬ ਕਰੀਏ, ਤੁਹਾਨੂੰ ਦਿਖਾਉਂਦੇ ਆ ਪਾਰਕ। ਚਲੋ ਚੱਲੀਏ। ਅਸੀਂ ਹੁਣ ਆ ਗਏ ਦੇ ਪਾਰਕ ਦੇ ਵਿੱਚ, ਤੇ ਆਹ ਪੁਰਾਣਾ ਪੁਲ ਜਿਹਾ ਹੈਗਾ, ਬਹੁਤ ਵਧੀਆ ਬਣਿਆ ਹੋਇਆ। ਇਹ ਸੂਏ ਦਾ ਪੁਲ ਆ, ਤੁਹਾਨੂੰ ਦਿਖਾਵਾਂਗੇ ਵੀ।
ਬੱਸਾਂ ਜਾਂਦੀ ਨੇ ਉੱਪਰ।
ਇਹਦੇ ਉੱਪਰ ਦੀ ਕਦੇ ਟਾਈਮ ਦੀ ਹਨਾ, ਜਦੋਂ ਬੱਸਾਂ ਚੱਲਦੀਆਂ ਹੁੰਦੀਆਂ ਨੇ ਇਹਦੇ ਉੱਪਰ ਦੀ। ਤੇ ਬਹੁਤ ਵਧੀਆ।
ਪੁਲ ਵੀ ਬਹੁਤ ਵਧੀਆ ਪੁਰਾਣਾ।
ਚੱਲ ਥੱਲੇ ਹੀ ਚੱਲਦੇ ਹਾਂ। ਅਸੀਂ ਫਿਰ ਆ ਗਏ ਤੇ ਇੱਧਰ ਨੂੰ, ਮਹਾਂ ਚੱਲ ਤੁਹਾਨੂੰ ਹੁਣ ਦਿਖਾਉਂਦੇ ਆ ਥੱਲੇ ਪਾਰਕ। ਦੇਖੋ ਆਹ ਸਾਰਾ ਬਹੁਤ ਵਧੀਆ ਸਿਸਟਮ ਆ ਇਹ ਪਾਰਕ ਦਾ। ਤੇ ਆਹ ਪੁਲ ਆ ਗਿਆ ਇੱਧਰ, ਆਹ ਥੱਲੋਂ ਦੀ ਸੂਆ ਜਾਂਦਾ ਹੈਗਾ। ਜੇ ਇੱਥੇ ਨਹਾਉਣਾ ਤੁਸੀਂ ਨਹਾ ਵੀ ਸਕਦੇ ਹੋਗੇ ਕਾਫੀ ਦੂਰ ਤੱਕ। ਦੇਖੋ ਆਹ ਉਹ ਪੁਲ ਜਿਹੜਾ ਤੁਹਾਨੂੰ ਦਿਖਾਇਆ ਸੀਗਾ। ਤੁਸੀਂ ਆਉਣਾ ਘੁੰਮਣ ਫਿਰਨ ਪਟਿਆਲਾ ਰੋਡ ਦੇ ਉੱਪਰ, ਨਜ਼ਾਰਾ ਬੜਾ ਆਉਂਦਾ ਗਾ ਇੱਥੇ। ਸਾਨੂੰ ਵੀ ਕਾਫੀ ਟਾਈਮ ਹੋ ਗਿਆ ਸੀ ਉਰੇ ਬੈਠਿਆਂ ਨੂੰ। ਅੱਜ ਸੰਡੇ ਸੀਗਾ। ਆਹ ਜਾਮਣ ਤਾਂ ਨਹੀਂ ਹੈਗੀ ਇਹ? ਨਹੀਂ, ਜਾਮਣ ਨਹੀਂ ਹੈਗੀ ਬਾਈ।
ਉਹ ਜਾਮਣ।
ਸ਼ਰਤ ਲਾ ਕੇ ਕਹਿੰਦੇ ਲਾਉਣਾ।
ਉਹ ਜਾਮਣ ਹੀ ਆ, ਹੋਰ ਕੀ?
ਉਹ ਨਹੀਂ, ਇਹ ਉਹ ਨੇ ਜਮੋਲੇ ਹੁੰਦੇ ਨੇ ਇਹ।
ਨੇ ਜਾਮਣਾਂ ਨੇ।
ਜਮੋਲੇ ਨਹੀਂ ਹੈਗੇ, ਜਮੋਲੇ ਨੇ ਬੁਗੇ।
ਉਹ ਜਾਮਣਾਂ ਨੇ।
ਚੱਲ ਮੰਨ, ਨਹੀਂ ਮੰਨਦਾ ਵੀਰੇ ਤੂੰ, ਤੇਰੀ ਮਰਜ਼ੀ ਆ, ਨਹੀਂ ਮੰਨਣਾ ਨਾ ਮੰਨ। ਬੈਠਣ ਵਾਸਤੇ ਆ ਦੇਖੋ ਝੋਪੜੀਆਂ ਜਿਹੀਆਂ ਬਣਾ ਰੱਖੀਆਂ ਇਹਨਾਂ ਨੇ ਐਨ ਸਿਰੇ ਦੀਆਂ।
ਜਿਹੜਾ ਕੋਈ ਆ ਸਕਦਾ ਇੱਥੇ।
ਬਿਲਕੁਲ ਬਾਈ, ਆ ਦੇਖ ਪਾਣੀ ਬੜਾ ਨੀਲਾ ਚੱਲ ਰਿਹਾ ਅੱਜ ਓਏ, ਜਮੀ ਨੀਲਾ ਨੀਲਾ ਪਾਣੀ ਚੱਲ ਰਿਹਾ ਹੈਗਾ।
ਨੀਲਾ ਨਹੀਂ ਹੈਗਾ, ਚਿੱਟਾ।
ਨੀਲਾ ਹੈ। ਕਿੰਨੇ ਕਹਿੰਦੀ ਹੱਥ ਲਾਉਣਾ ਫਿਰ ਤੂੰ? ਤੇ ਦੇਖੋ ਕਾਫੀ ਪਾਰਕ ਅੰਦਰ ਨਸ਼ਾ ਕਰਨਾ, ਸਿਗਰਟ ਨੋਸ਼ੀ ਕਰਨਾ ਕਾਨੂੰਨੀ ਜੁਰਮ ਆ ਭਾਈ। ਇੱਥੇ ਤੁਸੀਂ ਨਸ਼ਾ ਨਹੀਂ ਕੋਈ ਕਰ ਸਕਦੇ। ਤੇ ਉਹ ਸਾਈਡ ਤੇ ਪਟਿਆਲਾ ਰੋਡ ਹੈਗਾ, ਇਹਦੇ ਨਾਲ ਕਨੈਕਟ ਆ ਇਹ।
ਤੇ ਬਾਕੀ ਚਲੋ ਚੱਲੀਏ ਫਿਰ ਆਪਾਂ ਹੁਣ ਘਰ ਨੂੰ। ਦਿਖਾਤਾ ਭਾਈ ਪਾਰਕ, ਤੇ ਇਹ ਪਾਰਕ ਹੈਗਾ ਪਟਿਆਲੇ ਰੋਡ ਦੇ ਉੱਪਰ, ਭਾਖੜਾ ਨਹਿਰ ਦੇ ਉੱਪਰ ਹੀ ਆ, ਸਮਾਣੇ ਸ਼ਹਿਰ 'ਚ। ਬਹੁਤ ਵਧੀਆ ਪਾਰਕ ਹੈਗਾ, ਜੇ ਤੁਸੀਂ ਆਉਣਾ ਗਾ ਤਾਂ ਆ ਸਕਦੇ ਹੋ ਭਾਈ, ਨਹੀਂ ਆਉਣਾ ਤਾਂ ਤੁਹਾਡੀ ਮਰਜ਼ੀ ਹੈ ਵੀਰੇ, ਨਾ ਆਓ। ਵੈਸੇ ਐਂ ਵੀ ਤੁਹਾਨੇ ਘੁੰਮਣ ਫਿਰਨ ਵਾਸਤੇ ਵਧੀਆ ਉਰੇ ਜਗ੍ਹਾ, ਸੌਣ ਵਾਸਤੇ।
ਸੌਣ ਵਾਸਤੇ ਵਧੀਆ,
ਹਾਂ, ਜੇ ਦੁਪਹਿਰੇ 2 ਘੰਟੇ ਆਰਾਮ ਕਰਨਾ ਤਾਂ ਸੌਣ ਵਾਸਤੇ ਹੀ ਭਾਈ ਵਧੀਆ।
ਸੌਣ ਵਾਸਤੇ ਵੀ ਵਧੀਆ।
ਹਾਂ, ਤੇ ਚਲੋ ਹੁਣ ਆਪਾਂ ਕਰ ਦਿਆਂਗੇ ਆਪਦੇ ਸ਼ਹਿਰ 'ਚ ਕੰਮ ਇੱਕ ਦੋ ਜਿਹੜੇ ਕਰਨੇ ਨੇਗੇ, ਉਹ ਨਿਬੇੜ ਲਈਏ। ਤੇ ਆਹ ਇੱਧਰ ਸਾਡੀ ਭਾਖੜਾ ਪਟਿਆਲੇ ਤੋਂ ਆ ਰਹੀ ਹੈਗੀ ਇਹ। ਤੇ ਆ ਜਿਹੜਾ ਪੁਲ ਨਵਾਂ ਬਣਿਆ ਗਾ, ਇਹ ਕਾਫੀ ਟਾਈਮ ਤੋਂ ਪਹਿਲਾਂ ਬੰਦ ਸੀ ਉਹ ਪਰਲਾ। ਤੇ ਆਹ ਨਾਲ ਹੀ ਪਾਰਕ ਹੈਗਾ, ਜੇ ਤੁਸੀਂ ਆਉਣਾ। ਇੱਧਰ ਸੇਲ ਲੱਗੀ ਹੋਈ ਹੈਗੀ ਓਏ, ਅੱਜ ਸੰਡੇ ਆ ਨਾ ਓਏ, ਤਾਂ ਹੀ ਸੇਲ ਲੱਗੀ ਹੋਈ ਆ ਇੱਧਰ। ਤੇ ਇੱਧਰ ਵੀ ਹੈਗਾ ਇੱਕ ਹੋਰ ਪਾਰਕ ਆ ਇੱਧਰ ਬਣਿਆ ਹੋਇਆ। ਤੇ ਅਸੀਂ ਟ੍ਰੈਫਿਕ ਦੇ ਵਿੱਚ ਫਸਣ ਵਾਲੇ ਆ, ਪਰ ਸਾਡਾ ਬਚਾਅ ਰਹਿ ਗਿਆ। ਆ ਆ ਗਿਆ ਸ਼੍ਰੀ ਅਗਰਸੈਨ ਚੌਂਕ,
ਹਾਂਜੀ, ਉਹ ਫੋਨ ਤਾਂ ਲਾ ਦੇ ਇੱਕ ਦਾ ਉਹਦਾ ਦਾ ਉਹ ਛੱਡ ਕੇ ਜਾ ਰਿਹਾ।
ਇੱਧਰ ਅੰਬੇਦਕਰ ਚੌਂਕ ਆ ਗਿਆ, ਦੇਖ ਸਕਦੇ ਹੋਗੇ। ਇਹ ਆ ਗਈ ਇੱਧਰ ਆਪਣੀ ਭਾਈ ਟਰੱਕ ਯੂਨੀਅਨ ਸਮਾਣਾ, ਇਹ ਵੱਡੇ ਟਰੱਕਾਂ ਦੀ ਯੂਨੀਅਨ ਆ ਸਮਾਣੇ ਦੀ। ਆਹ ਗੁਰਦੁਆਰਾ ਸਾਹਿਬ ਆ ਜੀ ਯੂਨੀਅਨ ਦਾ। ਤੇ ਹੁਣ ਆਪਾਂ ਜਾ ਰਹੇ ਹਾਂਗੇ ਬੱਸ ਸਟੈਂਡ ਕਣੀ ਆਪਣੇ ਦਫ਼ਤਰ ਵੱਲ। ਤੇ ਚਲਾ ਰਿਹਾ ਇਹ ਸਕੂਟਰੀ, ਮੈਂ ਪਿੱਛੇ ਬੈਠਾ ਸੀ, ਬੈਟਰੀ ਵਾਲੀ ਸਕੂਟਰੀ ਹੈ ਇਹ। ਸਮਾਣੇ ਤੋਂ ਬਾਅਦ ਮੈਂ ਆ ਗਿਆ ਤੀ ਹੁਣ ਗਾਜੇਵਾਸ, ਮੈਂ ਕਿਹਾ ਚੱਲ ਪਿੰਡ ਨੂੰ ਚੱਲਦੇ ਹਾਂ। ਤੇ ਡਾਕਟਰ ਆਪਣਾ ਬਾਲਾ ਜੀ ਮਿੱਤਰ ਹੈਗਾ ਆਪਣਾ, ਤੇ ਉਹਨੇ ਹੁਣ ਦੁਕਾਨ ਚੇਂਜ ਕਰਤੀ, ਪਹਿਲਾਂ ਸਾਹਮਣੇ ਸੀ ਉਹ ਪਰਲੇ ਪਾਸੇ ਤੋਂ ਦੁਕਾਨ ਉਹਦੀ ਰੋਡ ਤੋਂ ਪਰਲੇ ਪਾਸੇ ਸੀਗੀ, ਤੇ ਹੁਣ ਬਾਲਾ ਜੀ ਨੇ ਦੁਕਾਨ ਕਰ ਲਈ ਜੀ। ਆਹ ਦੁਕਾਨਾਂ ਲਿਖਿਆ ਹੋਇਆ ਨਾਭੇ ਵਾਲੇ, ਤੇ ਆਹ ਦੁਕਾਨ ਕਰ ਲਈ ਹੁਣ ਬਾਲਾ ਜੀ ਨੇ, ਪਹਿਲਾਂ ਪਰਲੇ ਪਾਸੇ ਦੀ। ਤੇ ਬਾਕੀ ਜਿੰਨੇ ਵੀ ਹੁਣ ਹੈਗੇ ਭਾਈ ਆਪਣੇ ਕਸਟਮਰ ਜਿਹੜੇ ਉੱਧਰ ਜਾ ਰਹੇ ਸੀਗੇ, ਉਹ ਪਰਲੇ ਪਾਸੇ ਜਿਹੜੇ ਕਸਟਮਰ ਜਾਂਦੇ ਸੀ, ਤੇ ਹੁਣ ਇੱਧਰਲੇ ਪਾਸੇ ਆ ਗਿਆ ਡਾਕਟਰ ਕੋਲ। ਉਹ ਡਾਕਟਰ ਜੀ ਕਾਇਮ ਨੇ ਸਿਹਤਾਂ? ਬੱਲੇ ਬੱਲੇ। ਫਿਰ ਚੇਂਜ ਆ ਕੇ ਇੱਧਰ ਕਰਤੇ ਹੈ।
ਹੋਰ ਜੀ।
ਚੱਲ ਵਧੀਆ ਰਹੇ, ਇੱਧਰ ਵੀ ਸੈੱਟ ਆ ਕੰਮ ਤਾਂ ਹਨਾ?
ਹਾਂ ਜੀ, ਹਾਂ, ਵਧੀਆ।
ਚਲੋ ਵਧੀਆ ਵਧੀਆ। ਤੇ ਡਾਕਟਰ ਆਪਣਾ ਮਿੱਤਰ ਆ ਬਹੁਤ ਟੌਪ ਦਾ। ਤੇ ਜਿੰਨੇ ਵੀ ਪਰਲੇ ਪਾਸੇ ਸੀ ਭਾਈ ਆਪਣੇ ਕਸਟਮਰ ਹੁਣ ਸਾਰੇ ਰੋਡ ਦੇ ਆਪੋਜ਼ਿਟ ਆ ਗਏ। ਤੇ ਆ ਜਿਓ ਨਾਭੇ ਵਾਲੇ, ਬਾਹਰ ਲਿਖਿਆ ਵੀ ਹੋਇਆ ਹੈਗਾ, ਸਪੈਸ਼ਲ ਦਵਾਈਆਂ ਵਾਲਾ ਬੋਰਡ ਵੀ ਲੱਗਿਆ ਹੋਇਆ ਹੈਗਾ। ਮੈਨੂੰ ਲੱਗਦਾ ਮਹੀਨਾ ਹੋ ਗਿਆ ਚੇਂਜ ਕਰੀ ਨੂੰ।
ਹਾਂਜੀ।
ਹਨਾ, ਮਹੀਨਾ ਕੁ ਚੇਂਜ ਕਰੀ ਨੂੰ ਹੋ ਗਿਆ। ਤੇ ਚਲੋ ਫਿਰ ਮਿਲਦੇ ਆਂਗੇ, ਕਰਦੇ ਆਂ ਕੰਮ ਕਾਰ ਬਾਕੀ ਵੀ।